ਸ਼ਰਾਬ ਯਾਰ ਛੱਡ ਨਹੀਂ ਸਕਦੇ ਹੈਗੇ।
ਨਹੀਂ ਜੀ, ਇਹ ਤਾਂ ਕਹਿਣ ਦੀਆਂ ਗੱਲਾਂ ਨੇ। ਦੁਨੀਆ ਦੀ ਇਹੋ ਜਿਹੀ ਕੋਈ ਚੀਜ਼ ਜਿਹੜੀ ਸਾਡੇ ਨਾਲ ਪੈਦਾ ਨਹੀਂ ਹੋਈ। ਔਰ ਸਾਡੇ ਕੋਲ ਇੱਕ ਮੈਡੀਸਨ ਹੈ, ਉਹ ਥੋੜੇ ਦਿਨ ਲਈ ਯੂਜ਼ ਕਰ ਲਓ ਤੇ ਤੁਸੀਂ ਸ਼ਰਾਬ ਦਾ ਨਾਮ ਹੀ ਨਹੀਂ ਲੈਣਾ।
ਜੀ।
ਔਰ ਉਹ ਦੁਨੀਆ ਦਾ ਕੋਈ ਬੰਦਾ ਜਿੰਨੀ ਮਰਜ਼ੀ ਸ਼ਰਾਬ ਪੀਂਦਾ, ਅਗਰ ਉਹ ਥੋੜੇ ਦਿਨ ਲਈ ਉਸ ਦਵਾਈ ਨੂੰ ਸਿਰਫ ਆਪਦੀ ਜੀਭ ਦੇ ਉੱਪਰ 20-20 ਬੂੰਦਾਂ ਪਾ ਲਵੇ ਤਾਂ ਉਸ ਨੂੰ ਉਹਦੀ ਭਾਲ ਆਉਣੀ ਖਤਮ ਹੋ ਜਾਏਗੀ।
ਅੱਛਾ ਜੀ। ਨਿੱਕੀ ਜਿਹੀ ਚੀਜ਼ ਨੇ ਨਾ, ਨਿੱਕੀ ਜਿਹੀ ਚੀਜ਼ ਨੇ ਕੰਘਾਂ ਦੇ ਲੀਵਰ ਝਾੜਤੇ ਆ ਐਨੇ ਆ ਚੰਦਰੀ ਨੇ ਲੀਵਰ ਝਾੜਤੇ ਕੰਘਾਂ ਦੇ। ਹੁਣ ਲੀਵਰ, ਇਹ ਜਿਹੜੇ ਲੀਵਰ ਝਾੜੇ ਹੋਏ ਆ ਤਾਂ ਲੀਵਰ ਆਪਾਂ ਹੁਣ ਇਹ ਜਮਾਂ ਬਚਾ ਵੀ ਦੇਣੇ ਹੈਗੇ ਆ। ਬਚਣੇ ਕਿਵੇਂ ਆ? ਬਚਾਉਣੇ ਪਤਾ ਕਿਹਨੇ ਆ? ਆਹ ਡਾਕਟਰ ਸਾਹਿਬ ਹੁਣਾਂ ਨੇ ਬਚਾ ਦੇਣੇ ਆ, ਜਿਨ੍ਹਾਂ ਦੇ ਲੀਵਰ ਦਾਰੂ ਪੀ ਪੀ ਝਾੜ ਲੈਣਾ ਤੁਸੀਂ ਜਮਾਂ ਖਤਮ ਕਰ ਲਿਆ। ਆਹ ਡਾਕਟਰ ਸਾਹਿਬ ਹੁਣਾਂ ਨੇ ਲੀਵਰ ਉਹਨਾਂ ਦੇ ਜਮਾਂ ਐਂ ਕਰ ਦੇਣੇ ਆ ਜਿਵੇਂ 6 ਮਹੀਨਿਆਂ ਜਾਂ ਮਹੀਨੇ ਦਾ ਜਵਾਕ ਦਾ ਹੁੰਦਾ ਹੈ।
ਬਿਲਕੁਲ ਜੀ।
ਤੇ ਮਾੜਾ ਜਿਹਾ ਦੱਸੋਗੇ ਜੀ ਹੋਣੇ ਕਾਹਦੇ ਨੇ ਇਹ ਜੀ?
ਇਹ ਲਿਵਰ ਦੀ ਮੈਡੀਸਨ ਹੈ ਜੀ।
ਜੀ।
ਇੱਕ ਇਹੋ ਜਿਹਾ ਸਿਰਪ ਜਿਹਦੀ ਤਕਨੀਕ ਇਹੋ ਜਿਹੀ ਹੈ, ਇਹਨੂੰ ਬਣਾਉਣ ਦਾ ਫਾਰਮੂਲੇਸ਼ਨ ਇਹੋ ਜਿਹਾ ਹੈ ਜਿਹਦੇ ਨਾਲ ਪੂਰੀ ਤਰ੍ਹਾਂ ਲਿਵਰ ਨੂੰ ਸਾਫ਼ ਡਿਟੌਕਸ ਕੀਤਾ ਜਾਂਦਾ ਹੈ। ਔਰ ਜੇ ਮੰਨ ਕੇ ਚੱਲੀਏ, ਲਿਵਰ ਇੱਕ ਇਹੋ ਜਿਹੀ ਚੀਜ਼ ਹੈ, ਸਾਡੇ ਸਰੀਰ ਦਾ ਉਹ ਅੰਗ ਜਿਹੜਾ ਇੱਕ ਘਰ ਦੇ ਮੀਟਰ ਦੀ ਤਰ੍ਹਾਂ ਹੈ, ਜਿਹਦੇ ਵਿੱਚੋਂ ਸਾਰੀ ਸਪਲਾਈ ਨਿਕਲਦੀ ਹੈ, ਤੇ ਜੇ ਮੀਟਰ ਖਰਾਬ ਹੋ ਗਿਆ ਤਾਂ ਘਰ ਦੇ ਵਿੱਚ ਅੰਧੇਰਾ ਹੀ ਅੰਧੇਰਾ ਛਾਣਾ ਹੈ। ਔਰ ਉਹ ਇਕੱਲਾ ਅੰਧੇਰਾ ਘਰ ਦੇ ਵਿੱਚ ਹੀ ਨਹੀਂ ਛਾਂਦਾ, ਪੂਰੇ ਪਰਿਵਾਰ 'ਚ ਕਿਸੇ ਨਾ ਕਿਸੇ ਟਾਈਮ ਤੇ ਜਾ ਕੇ ਪੂਰੇ ਪਰਿਵਾਰ ਦੇ ਉੱਪਰ ਉਹਦਾ ਅਸਰ ਪੈਂਦਾ ਹੈ। ਨਿੱਕੇ ਨਿੱਕੇ ਬੱਚਿਆਂ ਤੋਂ ਲੈ ਕੇ ਔਰਤਾਂ ਤੱਕ, ਔਰਤਾਂ ਤੋਂ ਲੈ ਕੇ ਪੈਸੇ ਤੱਕ, ਪੈਸੇ ਤੋਂ ਲੈ ਕੇ ਕਾਰੋਬਾਰ ਤੱਕ, ਕਾਰੋਬਾਰ ਤੋਂ ਲੈ ਕੇ ਸਾਡੀ ਸਿਹਤ ਤੱਕ। ਸਾਨੂੰ ਕੋਈ ਨਸ਼ਾ ਕਰਦਾ ਤਾਂ ਉਹਨੂੰ ਉਹਦੀ ਭਾਲ ਆਉਣੀ ਵੀ ਹਟ ਜਾਂਦੀ ਹੈ ਤੇ ਉਹ ਠੀਕ ਵੀ ਹੋ ਜਾਂਦਾ।
ਠੀਕ ਵੀ ਹੋ ਜਾਂਦਾ।
ਲਿਵਰ ਫੈਟੀ ਹੋਣ ਦੇ ਤਿੰਨ ਕਾਰਨ ਹੁੰਦੇ ਆ ਜੀ।
ਪ੍ਰੋਬਲਮ ਚ
ਉਹਨਾਂ ਦਾ ਪੇਟ ਰੈਗੂਲਰ ਵਧਣਾ ਸ਼ੁਰੂ ਹੋ ਜਾਂਦਾ, ਘਬਰਾਹਟ ਸ਼ੁਰੂ ਹੋ ਜਾਂਦੀ ਹੈ, ਉਲਟੀਆਂ ਹੋ ਜਾਂਦੀਆਂ ਹੈ, ਵਾਰ-ਵਾਰ ਉਹਨਾਂ ਨੂੰ ਟਾਇਲਟ ਆਣੀ ਸ਼ੁਰੂ ਹੋ ਜਾਂਦੀ ਹੈ। ਇਹ ਲਿਵਰ ਫੈਟੀ ਦੇ ਚਾਂਸਸ ਹੁੰਦੇ ਆ।
ਇੱਕ ਸਮੱਸਿਆ ਹੋਰ ਰਹਿੰਦੀ ਹੈ ਕਈਆਂ ਨੂੰ, ਸ਼ਰਾਬ ਯਾਰ ਛੱਡ ਨਹੀਂ ਸਕਦੇ ਹੈਗੇ।
ਨਹੀਂ ਜੀ, ਇਹ ਤਾਂ ਕਹਿਣ ਦੀਆਂ ਗੱਲਾਂ ਨੇ। ਦੁਨੀਆ ਦੀ ਇਹੋ ਜਿਹੀ ਕੋਈ ਚੀਜ਼ ਜਿਹੜੀ ਸਾਡੇ ਨਾਲ ਪੈਦਾ ਨਹੀਂ ਹੋਈ, ਉਹਨੂੰ ਛੱਡਣਾ ਬਹੁਤ ਆਸਾਨ ਹੈ। ਔਰ ਸਾਡੇ ਕੋਲ ਇੱਕ ਮੈਡੀਸਨ ਹੈ, ਉਹ ਥੋੜੇ ਦਿਨ ਲਈ ਯੂਜ਼ ਕਰ ਲਓ ਤੇ ਤੁਸੀਂ ਸ਼ਰਾਬ ਦਾ ਨਾਮ ਹੀ ਨਹੀਂ ਲੈਣਾ।
ਜੀ।
ਔਰ ਉਹ ਦੁਨੀਆ ਦਾ ਕੋਈ ਬੰਦਾ ਜਿੰਨੀ ਮਰਜ਼ੀ ਸ਼ਰਾਬ ਪੀਂਦਾ, ਅਗਰ ਉਹ ਥੋੜੇ ਦਿਨ ਲਈ ਉਸ ਦਵਾਈ ਨੂੰ ਸਿਰਫ ਆਪਦੀ ਜੀਭ ਦੇ ਉੱਪਰ 20-20 ਬੂੰਦਾਂ ਪਾ ਲਵੇ ਤਾਂ ਉਸ ਨੂੰ ਉਹਦੀ ਭਾਲ ਆਉਣੀ ਖਤਮ ਹੋ ਜਾਏਗੀ, ਉਹਦੇ ਸਰੀਰ ਦਾ ਖੂਨ ਸਾਫ਼ ਹੋ ਜਾਏਗਾ ਔਰ ਉਹ ਵਾਇਰਸ ਖਤਮ ਹੋਣ ਤੋਂ ਬਾਅਦ ਉਹ ਬੰਦਾ ਕਦੇ ਵੀ ਕਿਸੇ ਵੀ ਤਰ੍ਹਾਂ ਦਾ ਨਸ਼ਾ ਨਹੀਂ ਕਰਦਾ।
ਅੱਛਾ ਜੀ। ਯਾਰ ਜੇ ਤੁਹਾਡਾ ਲੀਵਰ ਫੈਟੀ ਆ ਜਾਂ ਤੁਸੀਂ ਸ਼ਰਾਬ ਪੀਣ ਦੇ ਹੋ ਚੁੱਕੇ ਆ ਆਦੀ, ਇਹ ਦੋਨੇ ਸਮੱਸਿਆ ਦਾ ਹੱਲ ਡਾਕਟਰ ਸਾਹਿਬ ਹੁਣੀ ਬੈਠੇ ਇੱਥੇ ਹੀ ਕਰ ਦੇਣਗੇ। ਇਹ ਦਵਾਈਆਂ ਜੇ ਤੁਸੀਂ ਘਰੇ ਬੈਠੇ ਵੀ ਮੰਗਾਉਣੀਆਂ,
ਮੈਂ ਕਹਾਂ ਜੀ, ਵਿਦੇਸ਼ਾਂ ਤੱਕ ਆਪਣੀਆਂ ਇਹ ਦਵਾਈਆਂ ਜਾਂਦੀਆਂ ਨੇ।
ਲੈ ਜੀ ਚੱਕੋ ਗ੍ਰਾਮ ਲਓ।
ਹਰ ਤਰ੍ਹਾਂ ਦੇ ਕੰਟਰੀ ਦੇ ਅੰਦਰ ਸਾਡੀ ਦਵਾਈ ਜਾਂਦੀ ਹੈ। Canada, America, England, UK, France, ਕਿਸੇ ਵੀ ਜਗ੍ਹਾ ਤੇ ਤੁਸੀਂ ਬੈਠੇ ਹੋ, ਅਗਰ ਤੁਸੀਂ ਇਹੋ ਜਿਹੀ ਲਾਮਤ ਤੋਂ ਬਚਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਜਾਂ ਸਾਨੂੰ ਤੁਸੀਂ ਮਿਲ ਸਕਦੇ ਹੋ। ਅਰਮਾਨ ਹੈਲਥ ਕੇਅਰ ਕਲੀਨਿਕ, ਚੱਕੀ ਵਾਲੀ ਗਲੀ, ਚੀਮਾ ਮਾਰਕੀਟ, ਨੇੜੇ ਬੱਸ ਸਟੈਂਡ ਮੋਗਾ, ਡਾਕਟਰ ਸੁਖਦੇਵ ਸਿੰਘ ਮੋਗੇ ਵਾਲੇ।
ਮੋਗੇ ਵਾਲੇ ਤੇ ਲਾਜ਼ਮੀ ਵੀਡੀਓ ਸ਼ੇਅਰ ਕਰ ਦਿਓ ਨਾ ਸੱਜਣਾ ਬੇਲੀਆਂ ਨਾਲ, ਜਾਂ ਇਹ ਕਹਿੰਦਾ ਜਾਂ ਤੁਹਾਨੂੰ ਸੁਣਦਾ ਹੋਵੇ ਮੇਰਾ ਲੀਵਰ ਫੈਟੀ ਆ, ਮੈਂ ਯਾਰ ਦਾਰੂ ਵੀ ਛੱਡ ਨਹੀਂ ਸਕਦਾ ਹੈਗਾ, ਤਾਂ ਤੁਸੀਂ ਲਾਜ਼ਮੀ ਡਾਕਟਰ ਸਾਹਿਬ ਉਹਨਾਂ ਦਾ ਨੰਬਰ ਤਾਂ ਜਾਂ ਤੁਸੀਂ ਇੱਥੇ ਬੈਠੇ ਮਿਲਣਾ ਡਾਕਟਰ ਸਾਹਿਬ ਉਹਨਾਂ ਦੀ ਮਿਲਣ ਦਾ ਸਮਾਂ ਜੀ ਮਾੜਾ ਜਿਹਾ।
9 ਤੋਂ 5 ਵਜੇ ਤੱਕ ਜਦੋਂ ਮਰਜ਼ੀ ਤੁਸੀਂ ਆ ਸਕਦੇ ਹੋ, ਫੁੱਲ ਡੇ ਅਸੀਂ ਇੱਥੇ ਹੀ ਹਾਂ।
ਲਓ, ਐਤਵਾਰ ਨੂੰ ਜੀ?
ਐਤਵਾਰ ਵੀ ਅਵੇਲੇਬਲ ਹੁੰਦੇ
ਲੈ ਵੀ ਚੱਕੋ ਮੱਲੋ ਕਰਾ, ਆ ਜਾਓ ਦਵਾ ਦਵਾ, ਐਤਵਾਰ ਨੂੰ ਵੀ ਆ ਜਾਓ। ਜੇ ਕੋਈ ਨੌਕਰੀ ਪੇਸ਼ੇ ਵਾਲਾ ਕੋਈ ਹੈਗਾ ਸੱਜਣ ਬੇਲੀ ਤਾਂ ਉਹਦੇ ਤੱਕ ਵੀ ਵੀਡੀਓ ਲਾਜ਼ਮੀ ਸਾਂਝੀ ਕਰ ਦਿਓ।
ਹਾਂਜੀ।
ਧੰਨਵਾਦ।